ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਵੱਲੋਂ ਰੋਪੜ ਦੀ ਜੇਲ੍ਹ ਦਾ ਮੁਆਇਨਾ ਕੀਤਾ ਗਿਆ। ਉਹਨਾਂ ਜੇਲ੍ਹ ਵਿੱਚ ਬੰਦ ਮਹਿਲਾਵਾਂ ਦੇ ਨਾਲ ਮੁਲਾਕਾਤ ਕੀਤੀ। ਮਹਿਲਾਵਾਂ ਨੂੰ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਸਹੂਲਤਾਂ ਮਿਲ ਰਹੀਆਂ ਨੇ ਜਾਂ ਫਿਰ ਨਹੀਂ, ਇਸ ਬਾਬਤ ਵੀ ਜਾਣਕਾਰੀ ਲਈ ਗਈ। ਚੇਅਰਪਰਸਨ ਨੇ ਦੱਸਿਆ ਕਿ ਜੇਲ੍ਹ ਦੇ ਵਿੱਚ ਸਾਫ਼ ਸਫਾਈ ਬਹੁਤ ਸੁਚੱਜੇ ਢੰਗ ਨਾਲ ਹੋ ਰਹੀ ਹੈ ਤੇ ਮਹਿਲਾਵਾਂ ਦੇ ਨਾਲ ਜਦੋਂ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਵੀ ਸੁਣੀਆਂ, ਜੋ ਕਿ ਜਲਦੀ ਹੱਲ ਕੀਤੀਆਂ ਜਾਣਗੀਆਂ। ਉਹਨਾਂ ਦੱਸਿਆ ਕਿ ਜੇਲ੍ਹ ਅੰਦਰ ਸਭ ਤੋਂ ਵੱਡੀ ਦਿੱਕਤ ਮਹਿਲਾ ਕੈਦੀਆਂ ਦੇ ਲਈ ਇਹ ਹੈ ਕਿ ਜੇਲ੍ਹ ਦੇ ਵਿੱਚ ਓਵਰਕਰਾਊਡ, ਯਾਨੀ ਕਿ ਤੈਅ ਕੀਤੀ ਹੋਈ ਨਿਰਧਾਰਤ ਗਿਣਤੀ ਤੋਂ ਵੱਧ ਕੇ ਇੱਕ ਬੈਰਕ ਵਿੱਚ ਮਹਿਲਾਵਾਂ ਮੌਜੂਦ ਨੇ, ਜੋ ਕਿ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਅਜਿਹੇ ਦੇ ਵਿੱਚ ਮਹਿਲਾਵਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਇਸ ਸਮੱਸਿਆ ਬਾਰੇ ਵੀ ਉਹ ਸਰਕਾਰ ਨੂੰ ਜਾਣੂ ਕਰਵਾਉਣਗੇ।
ਲੱਗੀਆਂ ਤੇ ਕਿਹੜੀਆਂ ਕਿਹੜੀਆਂ ਚੀਜ਼ ਉਮੀਦ ਕੀਤੀ ਜਾ ਰਹੀ ਹੈ?
ਦੇਖੋ, ਮੇਰਾ ਮਕਸਦ ਜੇਲ੍ਹ 'ਚ ਇਹ ਸੀਗਾ, ਆਉਣ ਦਾ ਪਹਿਲਾ ਮਕਸਦ ਸੀ ਕਿ ਜੋ ਵੀ ਫੈਸਿਲਿਟੀਜ਼ ਹੈਗੀਆਂ ਸਾਡੀਆਂ ਨੈਸ਼ਨਲ ਮੈਨੂਅਲ ਦੇ ਹਿਸਾਬ ਦੇ ਨਾਲ ਪ੍ਰਿਜ਼ਨ ਦੇ, ਕਿ ਉਹ ਪੂਰੀਆਂ ਲਾਗੂ ਹੈ ਕਿ ਨਹੀਂ ਹੈਗੀਆਂ। ਐਂਡ ਸੈਕੰਡਲੀ, ਜਿਹੜੀਆਂ ਵੀ ਵਿਮਨ ਇਨਮੇਟਸ ਹੈਗੀਆਂ ਨੇ, ਉਹਨਾਂ ਦੇ ਲਈ, ਜਿਹੜੀਆਂ ਪ੍ਰੈਗਨੈਂਟ ਵਿਮਨ ਨੇ ਜਾਂ ਜਿਹੜੇ ਬੱਚਿਆਂ ਦੇ ਨਾਲ ਵਿਮਨ ਨੇ, ਉਹਨਾਂ ਦੇ ਲਈ ਕਿੱਦਾਂ ਦੀਆਂ ਹੈਲਥ ਦੀਆਂ ਫੈਸਿਲਿਟੀਜ਼ ਜਾਂ ਉਹਨਾਂ ਦੀਆਂ ਅ, ਬੱਚਿਆਂ ਦੇ ਖੇਲ ਦੀਆਂ ਜਾਂ ਐਜੂਕੇਸ਼ਨ ਦੀਆਂ ਕੀ ਫੈਸਿਲਿਟੀਜ਼ ਨੇ। ਤੇ ਜੋ ਮੈਂ ਇੱਥੇ ਆ ਕੇ ਦੇਖਿਆ, ਪਹਿਲੀ ਗੱਲ ਤੇ ਜਿਸ ਚੀਜ਼ ਨਾਲ ਮੈਂ ਜ਼ਿਆਦਾ ਇੰਪ੍ਰੈਸ ਹੋਈ ਹਾਂ, ਉਹ ਹੈ ਕਿ ਕਲੀਨਲੀਨੈਸ ਬਹੁਤ ਹੈ, ਸਾਫ ਸਫਾਈਆ ਬਹੁਤ ਹੈ, ਚਾਹੇ ਜੇਲ੍ਹ ਦੇ ਸੈੱਲ ਦਾ ਲੈ ਲਓ ਤੇ ਚਾਹੇ ਜੇਲ੍ਹ ਦੇ ਬਾਹਰ ਦਾ ਲੈ ਲਓ। ਤੇ ਬਾਕੀ ਫਿਰ ਕੁਝ ਕਲਚਰਲ ਪ੍ਰੋਗਰਾਮ ਵੀ ਅਰੇਂਜ ਕੀਤਾ ਸੀਗਾ ਜਿਹੜੀਆਂ ਵਿਮਨ ਦੀਆਂ ਹੈਗੀਆਂ ਨੇ, ਇਨਮੇਟਸ ਹੈਗੇ ਨੇ, ਬਹੁਤ ਚੰਗਾ ਲੱਗਿਆ। ਏਜ ਗਰੁੱਪ ਜਿਹੜਾ ਹੈਗਾ ਵਿਮਨ ਦਾ, ਮੈਂ ਦੇਖਿਆ from very old age, from seventy to eighteen ਤੱਕ ਵੀ ਹੈਗੀਆਂ ਨੇ ਇੱਥੇ ਗਰਲਸ। ਤੇ ਕੁਝ ਜਿਹੜੀਆਂ ਇਨਮੇਟਸ ਨੇ, ਉਹਨਾਂ ਨਾਲ ਮੈਂ ਵਨ ਟੂ ਵਨ ਗੱਲ ਹਰ ਇੱਕ ਇਨਮੇਟ ਨਾਲ ਗੱਲ ਕੀਤੀ ਹੈ ਮੈਂ, ਵਿਮਨ ਦੇ ਨਾਲ, ਤੇ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਇਹ ਨੇ ਕਿ ਸਾਨੂੰ ਪਾਇਆ ਗਿਆ ਹੈ ਪਰ ਸਾਡੇ ਜਿਹੜਾ ਟਰਾਇਲ ਹੈ ਹਾਲੇ ਤੱਕ ਬਹੁਤ ਲੇਟ ਹੋ ਰਿਹਾ ਹੈ, ਠੀਕ ਹੈ। ਔਰ ਕੁਝ ਕ੍ਰਾਈਮ ਮਾਈਨਰਸ ਨੇ, ਕੁਝ ਕ੍ਰਾਈਮ ਬਿਲਕੁਲ ਵੀ ਉਹਨਾਂ ਦਾ ਕਸੂਰ ਨਹੀਂ ਹੈ। ਉਹਨਾਂ ਚੋਂ ਕ- ਲੜਕੀਆਂ ਆਈਆਂ ਕੋਈ ਤੀਹ ਬੱਤੀ ਦੇ ਕਰੀਬ, ਉਹ ਕਿਸੇ ਕੰਪਨੀ 'ਚ ਕੰਮ ਕਰਦੇ ਸੀ। ਜੋ ਉਹਦਾ ਕੰਪਨੀ ਨੇ ਗਲਤ ਕੰਮ ਕੀਤੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ, ਪਰ ਉਹਨਾਂ ਨੂੰ ਵੀ ਚੱਕਿਆ ਗਿਆ ਹੈ ਤੇ ਉਹ ਇੱਥੇ ਹੈਗੇ ਨੇ, ਉਹਨਾਂ ਦਾ ਟਰਾਇਲ ਚੱਲ ਰਿਹਾ ਹੈ। ਬਾਕੀ ਹੈ ਪ੍ਰੈਗਨੈਂਟ ਵਿਮਨ ਹੈਗੀਆਂ ਨੇ ਦੋ, ਜਿਹੜੀਆਂ ਕਿਸੇ ਦਾ ਸੈਵਨਥ ਮੰਥ ਹੈ ਤੇ ਕਿਸੇ ਦਾ ਸਿਕਸ ਮੰਥ ਹੈ। ਉਹਨਾਂ ਚੋਂ ਇੱਕ ਪ੍ਰੈਗਨੈਂਟ ਗਰਲ ਹੈਗੀ ਆ ਜਿਹੜੀ, ਉਹ ਕਹਿੰਦੀ ਕਿ ਮੈਂ ਅਬੋਰਸ਼ਨ ਕਰਾਉਣਾ, ਮੈਂ ਬੱਚਾ ਨਹੀਂ ਰੱਖਣਾ। ਮਗਰ ਉਸ ਦੇ ਲਈ ਮੈਨੂੰ ਸਾਹਿਬ ਨੇ ਦੱਸਿਆ ਆ ਕਿ ਫੈਮਿਲੀ ਦੀ ਇਜਾਜ਼ਤ ਦੇ ਬਿਨਾਂ ਉਹ ਨਹੀਂ ਹੋ ਸਕਦਾ, ਤੇ ਉਹ ਫੈਮਿਲੀ ਨੂੰ ਕੰਟੈਕਟ ਕੀਤਾ ਗਿਆ ਇਸ ਟਾਈਮ ਦੇ ਉੱਤੇ ਔਰ ਉਹਨਾਂ ਦੀ ਜਿਹੜੀ ਇਜਾਜ਼ਤ ਲੈ ਕੇ ਫਿਰ ਉਸ ਦਾ ਜਿਹੜਾ ਅੱਗੇ ਪ੍ਰੋਸੈਸ ਹੋਏਗਾ ਉਹ ਕਰਨਗੇ। ਮੇਨਲੀ ਜਿਹੜਾ ਵਿਮਨ ਦਾ ਮੈਨੂੰ ਪ੍ਰੋਬਲਮ ਜਿਹੜੀ ਉਹਨਾਂ ਨੇ ਮੈਨੂੰ ਦੱਸੀ ਹੈ, ਉਹ ਹੈਗੀ ਆ ਕਿ ਜ਼ਿਆਦਾਤਰ ਮੈंने ਬੜੀ ਹੈਰਾਨਗੀ ਵੀ ਹੋਈ ਹੈ ਕਿ ਐਨਡੀਪੀਐਸ ਐਕਟ ਦੇ ਥੱਲੇ ਵਿਮਨ ਆਈਆਂ ਹੋਈਆਂ ਨੇ, ਔਰ ਇਹ ਬੜੀ ਹੈਰਾਨਗੀ ਦੀ ਗੱਲ ਹੈ। ਇਹ ਜਿਹੜਾ ਹੋਣਾ ਹੀ ਨਹੀਂ ਚਾਹੀਦਾ ਕਿ ਗਰਲ ਲੇਡੀਜ਼ ਜਿਹੜੀਆਂ ਨੇ, ਉਹ ਐਸੇ ਜਿਹੇ ਕ੍ਰਾਈਮ ਦੇ ਅੰਦਰ ਪੈ ਕੇ ਅੰਦਰ ਆਈਆਂ ਹੋਈਆਂ ਨੇ। ਔਰ ਜੋ ਉਹਨਾਂ ਨੇ ਸਾਨੂੰ ਇਹੀ ਗੱਲ ਕਹੀ ਕਿ ਸਾਨੂੰ ਛੇਤੀ ਤੋਂ ਛੇਤੀ ਜਿਹੜਾ ਟਰਾਇਲ ਪੀਰੀਅਡ ਹੈ ਉਹ ਘਟਾਇਆ ਜਾਣਾ ਚਾਹੀਦਾ ਸਾਡਾ। ਔਰ ਬਾਕੀ ਮੈਂ ਦੇਖਿਆ, ਖਾਣਾ ਚੈੱਕ ਕੀਤਾ, ਖਾਣਾ ਵਾਸ ਵੈਰੀ ਗੁੱਡ, ਅੱਛਾ ਸੀਗਾ ਖਾਣਾ। ਔਰ ਜਿਹੜੇ ਇਨਮੇਟ ਦੂਜੇ ਨੇ, ਹਾਈ ਸਿਕਿਉਰਿਟੀ ਇਨਮੇਟਸ ਆ, ਉਹਨਾਂ ਨਾਲ ਵੀ ਮਿਲੀ ਹਾਂ ਤੇ ਜਿਹੜੇ ਦੂਜੇ ਨਾਰਮਲ ਜਿਹੜੇ ਹੈਗੇ ਨੇ, ਉਹਨਾਂ ਨਾਲ ਵੀ ਮਿਲੀ ਹਾਂ। ਮੈਡੀਕਲ ਫੈਸਿਲਿਟੀਜ਼ ਬਿਲਕੁਲ ਅੱਛੀਆਂ ਨੇ, ਲੇਕਿਨ ਇਹਨਾਂ ਦੇ ਕੋਲ ਜਿਹੜੀ ਡੈਂਟਲ ਫੈਸਿਲਿਟੀ ਆ, ਉਹ ਬਿਲਕੁਲ ਵੀ ਨਹੀਂ ਹੈਗੀ। ਜਿੱਦਾਂ ਉਹਨਾਂ ਦੀ ਜਿਹੜੀ ਡੈਂਟਲ ਚੇਅਰ ਹੁੰਦੀ ਹੈ, ਉਹ ਉਹਨਾਂ ਨੂੰ ਚਾਹੀਦੀ ਹੈ। ਔਰ ਜਿਹੜੀ ਮੈਨੂੰ ਕਮੀ ਨਜ਼ਰ ਆ ਰਹੀ ਹੈ, ਜਿਹੜੀ ਕਿ ਇਹ ਮੰਨਦੇ ਵੀ ਆਪ ਹੈਗੇ ਨੇ, ਕਿ ਓਵਰ ਕਰਾਊਡਡ ਹੈ, ਠੀਕ ਹੈ। ਜਿੱਥੇ ਇਨਮੇਟ ਸਿਰਫ ਵੀਹ ਰੱਖਣੇ ਚਾਹੀਦੇ ਨੇ, ਪੱਚੀ ਰੱਖਣੇ ਚਾਹੀਦੇ ਨੇ, ਉੱਥੇ ਪਝੱਤਰ ਅੱਸੀ ਰੱਖੇ ਹੋਏ ਨੇ। ਔਰ ਇੰਨੀ ਗਰਮੀ ਹੈ ਔਰ ਜਿਸ ਪ੍ਰੈਗਨੈਂਟ ਵਿਮਨ ਵੀ ਹੈ, ਓਲਡ ਵਿਮਨ ਵੀ ਹੈਗੀਆਂ ਨੇ। ਔਰ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਇੰਨੀ ਗਰਮੀ ਦੇ ਅੰਦਰ ਕੁਝ ਫੈਸਿਲਿਟੀ ਜ਼ਰੂਰ ਕ੍ਰੀਏਟ ਕਰਨੀ ਚਾਹੀਦੀ ਹੈ, ਚਾਹੇ ਕੂਲਰ ਹੀ ਲਗਾਉਣ, ਚਾਹੇ ਕੁਛ ਲਗਾਉਣ। ਇੱਕ ਇੱਕ ਸੈੱਲ ਜਿਹਦੇ ਅੰਦਰ ਵੀਹ ਰਹਿਣੀਆਂ ਚਾਹੀਦੀਆਂ, ਉਹਦੇ ਅੰਦਰ ਪੰਜਾਹ ਪੰਜਾਹ ਪਾਈਆਂ ਹੋਈਆਂ ਨੇ। So that is very bad. ਉਹ ਅਸੀਂ ਦੇਖਾਂਗੇ, ਟੇਕਅਪ ਵੀ ਕਰਾਂਗੇ। ਆਪ ਵੀ ਮੰਨਦੇ ਨੇ ਕਿ ਓਵਰ ਕਰਾਊਡਡ ਨੇ ਸਾਡੀਆਂ ਪ੍ਰਿਜ਼ਨਸ ਔਰ ਜਿਹੜੀਆਂ ਡੈਂਟਲ ਕੇਅਰ ਆ, ਉਹ ਬਿਲਕੁਲ ਨਹੀਂ ਹੈਗੀ, ਉਹ ਵੀ ਹੋਣੀ ਚਾਹੀਦੀ ਹੈ। ਸੋ ਇਹੋ ਜਿਹੀਆਂ ਛੋਟੀ ਛੋਟੀਆਂ ਸੀਗੀਆਂ ਜਿਹੜੀਆਂ ਗੱਲਾਂ ਉਹ ਹੈਗੀਆਂ ਨੇ। ਔਰ ਮੈਂ ਪੂਰਾ ਡਾਟਾ ਲਿਆਇਆ ਕਿ ਕਿੰਨੇ ਇਨਮੇਟਸ ਨੇ, ਕਿੰਨੇ ਅੰਡਰ ਟਰਾਇਲ ਨੇ, ਕਿੰਨਾਂ ਦੇ ਟਰਾਇਲ ਹੋ ਚੁੱਕੇ ਨੇ, ਕਿਹੜੇ ਕਨਵਿਕਟ ਹੋ ਚੁੱਕੇ ਨੇ। ਕੋਸ਼ਿਸ਼ ਇਹੀ ਹੋਏਗੀ ਕਿ ਜਿਹੜੇ ਜਲਦੀ ਪ੍ਰੋਸੈਸ ਜਿਹੜਾ ਖਤਮ ਕਰਵਾਇਆ
ਮੈਮ,
ਦੱਸ ਸਕਦੇ ਤੁਸੀਂ ਕਿੰਨੀ?
ਜਾਵੇ। ਕਿੰਨੀਆਂ ਟੋਟਲ ਸੀਗੀਆਂ ਜਿਹਦੇ ਅੰਦਰ? ਪਚੱਤਰ, ਪਚੱਤਰ।
ਤੇ ਮੈਮ, ਇਹ ਸੂਬੇ ਭਰ ਦੀ ਜੇਲ੍ਹਾਂ ਦੇ ਵਿੱਚ ਵੀ ਹੁਣ ਤੁਸੀਂ ਦੇਖੋ ਕਿ ਸਾਰੀਆਂ ਜੇਲ੍ਹਾਂ ਦੇ ਵਿੱਚ ਜਾਓਗੇ?
ਪੂਰੇ ਪੰਜਾਬ ਦੇ, ਪੂਰੇ ਪੰਜਾਬ ਦੇ। ਔਰ ਜਿੱਥੇ ਤੱਕ ਹੋ ਸਕੇਗਾ, ਜਿਹੜੀਆਂ ਅੰਡਰ ਟਰਾਇਲ ਨੇ ਹਲੇ, ਉਹ ਛੇਤੀ ਕੀਤਾ ਜਾਵੇ, ਕਿਉਂਕਿ ਕਈ ਮੈਂ ਦੇਖਿਆ ਨੇ ਤਿੰਨ ਤਿੰਨ ਸਾਲਾਂ ਤੋਂ ਅੰਦਰ ਨੇ, ਹਲੇ ਟਰਾਇਲ ਨਹੀਂ ਸ਼ੁਰੂ ਹੋਈ। ਉਹ ਜਿਹੜੇ ਉਹ ਠੀਕ ਗੱਲ ਨਹੀਂ ਹੈ। ਔਰ ਕੁਝ ਕੁੜੀਆਂ ਨੇ ਜਿਹੜੀਆਂ ਪੜ੍ਹੀ ਲਿਖੀਆਂ ਨੇ, ਜਿੱਦਾਂ ਕਿ ਇੱਕ ਮੈਂ ਪੜ੍ਹ ਮਿਲੀ ਹਾਂ ਜਿਹੜੀ ਉਹ ਇੰਜੀਨੀਅਰਿੰਗ ਕਰ ਰਹੀ ਹੈ, ਬੀਕਾਮ ਕਰ ਰਹੀ ਹੈ। ਇਹ ਜਿਹੜੀਆਂ ਕੁੜੀਆਂ ਦੇ ਥੋੜ੍ਹੇ ਜਿਹੇ ਕ੍ਰਾਈਮ ਦੇ ਅੰਦਰ ਜਿਹੜੀਆਂ ਅੰਦਰ ਆਉਂਦੀਆਂ ਨੇ, ਫਿਰ ਜੇ ਟਰਾਇਲ ਉਹਨਾਂ ਦਾ ਠੀਕ ਜਲਦੀ ਨਹੀਂ ਹੋਣਗੇ, ਉਹ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਪੜ੍ਹਾਈ ਖਰਾਬ ਹੋ ਜਾਂਦੀ ਹੈ ਉਹਨਾਂ ਦੀ। Thank you ਜੀ।
ਮੈਡਮ, ਕਦੋਂ ਤੱਕ ਐਫਰਟ ਕੀਤਾ ਜਾਏਗਾ ਕਿ ਇਹ?
ਉਹ ਕੋਸ਼ਿਸ਼ ਹੈ ਨਾ ਕਰਨ ਦੋ, ਤੇ ਇਹ ਜਿਹੜਾ ਪ੍ਰੋਸੈਸ ਹੈ, ਮੈਂ ਇਹੀ ਕਰੂੰਗੀ ਕੋਸ਼ਿਸ਼ ਜਲਦੀ ਤੋਂ ਜਲਦੀ ਹੋ ਜਾਏ।
ਇਹ ਅੱਜ ਤੋਂ ਪਹਿਲਾਂ ਕਦੀ ਨਹੀਂ ਹੋਇਆ?
ਮੈਂ ਅੱਜ ਮੈਂ ਆਪਣੇ ਵਿਜ਼ਿਟ ਦੀ ਗੱਲ ਕਰ ਰਹੀ ਹਾਂ ਇਸ ਟਾਈਮ ਤੇ।
ਨਹੀਂ, ਤੁਹਾਡੇ ਵਿਜ਼ਿਟ ਦੀ ਉਹ ਗੱਲ ਹੈ, ਤੁਸੀਂ ਅੰਦਰ ਪੁੱਛਿਆ ਹੋਵੇਗਾ, ਉਹ ਵੀ ਤਾਂ ਲੇਟ ਉੱਥੇ ਰਹਿ ਰਹੇ ਨੇ ਵੀ।
ਹਾਂ, ਹਾਲੇ ਤੱਕ ਉਹ ਕਹਿੰਦੇ ਜਦੋਂ ਤੋਂ ਉਹ ਆਏ ਨੇ ਇੱਥੇ, ਜਦੋਂ ਤੋਂ ਉਹ ਆਏ ਨੇ ਇੱਥੇ, ਕਹਿੰਦੇ ਨੇ ਕਿ ਇਹ ਹਲੇ ਨਹੀਂ ਹੋਇਆ ਹੈ।
ਅੱਜ ਤੋਂ ਪਹਿਲਾਂ ਕਿਹਾ ਜਿਸ ਤਰ੍ਹਾਂ ਤੁਸੀਂ ਇੰਨੇ ਬੰਦੇ ਰੱਖ,
ਮਤਲਬ ਤੁਸੀਂ ਨਵੀਂ ਪਹਿਲ ਕਦਮੀ ਸ਼ੁਰੂ ਕੀਤੀ ਹੈ ਉਹਨਾਂ ਦੀ ਇੱਥੇ ਗੱਲਬਾਤ ਸੁਣੀ।
ਬਿਲਕੁਲ ਬਿਲਕੁਲ ਜੀ,
ਤਾਂ ਤੁਹਾਨੂੰ ਜਿਹੜੇ ਆਪਣੇ ਇੱਥੇ ਜੇਲ੍ਹ ਦੇ,
ਬਿਲਕੁਲ ਠੀਕ ਨਜ਼ਰ ਆਈ ਹੈ। ਜਿੱਥੋਂ ਤੱਕ ਚੈੱਕ ਕੀਤਾ, ਖਾਣਾ ਬਿਲਕੁਲ ਠੀਕ ਹੈ, ਸਫਾਈ ਬਹੁਤ ਠੀਕ ਹੈ। Like I told you ਕਿ ਓਵਰ ਕਰਾਊਡਡ ਕਰਕੇ ਜਿਹੜਾ ਉਹ ਠੀਕ ਗੱਲ ਨਹੀਂ ਹੈ ਬਿਲਕੁਲ ਵੀ। ਇਹ ਐਦਾਂ ਨਹੀਂ ਹੋਣਾ ਕਿ ਇੱਥੇ ਵੀਹ ਦੀ ਕਪੈਸਿਟੀ ਹੋਵੇ ਤੇ ਉੱਥੇ ਪਚੱਤਰ ਪਾਇਆ ਹੁਣ, ਅੱਸੀ ਪਾਈਆਂ ਹੋਣ, ਉਹ ਠੀਕ ਨਹੀਂ ਹੈ।
ਯਾਨੀ ਕਿ ਸ਼ਿਕਾਇਤ ਕੋਈ ਨਹੀਂ ਹੈ?
ਸ਼ਿਕਾਇਤ ਦਾ ਮਤਲਬ ਸ਼ਿਕਾਇਤ ਹੀ ਹੈ ਜੀ ਕਿ ਜਿਹੜਾ ਓਵਰ ਕਰਾਊਡ ਇੰਨਾ ਕੀਤਾ ਹੋਇਆ ਤੇ ਇਨਮੇਟਸ ਬਿਲਕੁਲ ਇੰਨਾ ਸੱਟ ਕੇ ਇੱਕ ਦੂਜੇ ਦੇ ਨਾਲ ਬੈਠੇ ਹੋਏ ਨੇ, ਤੇ ਗਰਮੀ ਦਾ ਟਾਈਮ ਹੈ, ਕੁਝ ਫੈਸਿਲਿਟੀ ਹੋਣੀ ਚਾਹੀਦੀ ਹੈ।